ਚਾਚਾ, ਸ਼ਾਬਾਸ਼, ਇਹ ਤਾਂ ਬਣਦੀ ਆ।
ਕਿਵੇਂ?
ਤੇ ਹੋਰ ਆ ਵੇਖ, ਆਹ ਮਰੂੰਡਾ ਬਣਾਤਾ ਲਾ ਕੇ ਅੱਗ, ਆਹ ਰੌਣੀ ਕਰਤਾ ਤੇ ਉਹ ਉਹਨੂੰ ਅੱਗ ਲਾ ਤੇ ਉਹ ਬੰਦਾ ਲਾਈ ਜਾਂਦਾ ਅੱਗ।
ਬਹੁਤ ਸ਼ਾਬਾਸ਼ ਏ ਤੇਰੇ ਯਾਰ।
ਹੈਂ?
ਅੱਜ ਤਾਂ ਸ਼ਾਬਾਸ਼ ਏ ਵਾਕਿਆ ਬਣਦੀ ਆ।
ਤੇ ਹੋਰ ਸ਼ਾਬਾਸ਼ ਬਣਦੀ ਆ ਮੇਰੀ ਅੱਜ।
ਯਾਰ ਦੁੱਲਿਆ, ਨਾ ਇੱਕ ਮੇਰੀ ਗੱਲ ਸੁਣ।
ਹਾਂ।
ਯਾਰ, ਦਿਮਾਗ ਤੇ ਬੜਾ ਬੋਝ ਬਣਿਆ ਖੜਾ ਯਾਰ। ਆ ਜਾ, ਬਹਿ ਕੇ ਯਾਰ ਇੱਕ ਰਾਏ ਕਰੀਏ।
ਚਲ ਠੀਕ।
ਮੇਰੇ ਤਾਂ ਨਾ ਧਰਮ ਨਾਲ ਮਰਨ ਵਾਲਾ ਕੰਮ ਹੀ ਹੋਇਆ ਪਿਆ।
ਆ ਜਾ।
ਦੁੱਲੇ, ਮੇਰੀ ਗੱਲ ਸੁਣ।
ਹਾਂ ਹਾਂ।
ਮੈਨੂੰ ਆਇਆ ਮਨੀਮ ਦਾ ਫੋਨ।
ਅੱਛਾ ਚਾਚਾ।
ਤੇ ਪੱਖਾ ਲੱਗਦਾ ਆਪਣੇ। ਤੇ ਮੈਂ ਕਹਿੰਦਾ ਪੱਖਾ ਲਵਾ ਆ ਭੱਜ ਕੇ, ਰਾਤ ਨੂੰ ਆ ਜਾਏਗਾ 9, 9:30 ਦਾ ਹੋ ਜਾਏਗਾ।
ਉਹ ਨਹੀਂ ਚਾਚਾ, ਮੇਰੇ ਤੋਂ ਨਹੀਂ ਜਾਇਆ ਜਾਣਾ, ਤੈਨੂੰ ਪਤਾ ਉਧਰੋਂ ਧਾਰਾਂ ਦਾ ਟਾਈਮ ਹੋਇਆ ਪਿਆ, ਉਧਰੋਂ ਨੀਲੇ ਪੱਠੇ ਦਾ ਟਾਈਮ ਹੋਇਆ ਪਿਆ, ਮੇਰੇ ਤੋਂ ਕਿੱਥੇ ਜਾਇਆ ਜਾਣਾ ਯਾਰ, ਮੇਰਾ ਮੁਸ਼ਕਲ ਆ।
ਵੇਖ ਲਾ।
ਨਹੀਂ ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ, ਤੂੰ ਜਾਇਆ।
ਯਾਰ। ਜਾ ਤਾਂ ਬੜਾ ਦੁੱਲਿਆ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਯਾਰ, ਜਿਹੜਾ ਬੋਝ ਬਣਿਆ ਪਿਆ।
ਕੀ ਹੋ ਗਿਆ?
ਯਾਰ, ਮੈਨੂੰ ਇਹ ਦੱਸ, ਐਤਕੀ ਦਾਣੇ ਘੱਟ ਤੇ ਫੋਕ ਜ਼ਿਆਦਾ ਹੋਈ ਆ।
ਹਾਂ।
ਤੇ ਵਾਹਣ ਵੀ ਆਪਣੇ ਕੋਲ ਠੇਕੇ ਤੇ ਜ਼ਿਆਦੇ ਆ।
ਹਾਂ।
ਤੇ ਯਾਰ, ਕਿਹੜੇ ਮੂੰਹ ਨਾਲ ਜਾ ਕੇ ਆੜ੍ਹਤੀਏ ਦੇ ਮੱਥੇ ਲੱਗਾ?
ਓਹੋ ਚਾਚਾ, ਉਸੇ ਮੂੰਹ ਨਾਲ ਜਾ ਜਿਹੜੇ ਮੂੰਹ ਨਾਲ ਠੇਕਾ ਲੈਣ ਗਿਆ ਸੀ ਉਤੋਂ।
ਠੀਕ ਹੈ।
ਚਾਚਾ ਵੇਖ ਲਾ, ਤੂੰ ਬਹੁਤ ਅੱਡੀਆਂ ਚੱਕ ਕੇ ਫਾਹੇ ਲੈਣਾ। ਪਹਿਲਾਂ ਤੂੰ ਵੇਖ ਲਾ ਵੀ ਤੂੰ ਸਰਪੰਚੀ ਨੂੰ ਮੂੰਹ ਮਾਰਦਾ ਸੀ, ਤੈਨੂੰ ਉਧਰੋਂ ਹਟਾਇਆ ਹੈ। ਹੁਣ ਤੂੰ ਵੇਖ ਲਾ ਵੀ ਲੋਕਾਂ ਨੇ ਲਈ 60-60 ਹਜ਼ਾਰ ਨੂੰ ਜ਼ਮੀਨ, 70-70 ਨੂੰ, ਤੂੰ ਲੋਕਾਂ ਤੋਂ ਵੱਧ ਕੇ 80,000 ਨੂੰ ਲਈ ਹੈ।
ਯਾਰ, ਇਹ ਤਾਂ ਗੱਲ ਹੈ ਦੁੱਲਿਆ ਤੇਰੀ ਸਹੀ।
ਹੈਂ? ਤੁਸੀਂ ਅੱਡੀਆਂ ਚੱਕ ਕੇ ਫਾਹਾ ਕਿਉਂ ਲੈਂਦੇ ਆ?
ਯਾਰ, ਉਦੋਂ ਪਤਾ ਕੀ ਸੀਗਾ, ਪੰਚਾਇਤੀ ਬੋਲੀ ਲਾਉਂਦੇ ਸੀਗੇ ਉਦੋਂ, ਆਪਣੇ ਨਾਲ ਸ਼ਰੀਕੇ ਵਾਲੇ ਵੀ ਲਾਉਂਦੇ ਸੀਗੇ, ਮੈਨੂੰ ਐਂ ਸੀਗਾ ਯਾਰ ਵੱਧ ਕੇ ਲਾ ਲਈਏ।
ਓਹੋ, ਤੂੰ ਸ਼ਰੀਕੇ ਤੋਂ ਕੀ ਲੈਣਾ ਚਾਚਾ? ਹੈਂ? ਸ਼ਰੀਕਾ ਤਾਂ ਕੱਲ ਨੂੰ ਖੂਹ ਚ ਡਿੱਗੂ, ਤੂੰ ਡਿੱਗੇਗਾ ਨਾਲ?
ਹੁਣ
ਡਿੱਗ ਜਾਏਗਾ ਜਾਂ ਸ਼ਰੀਕਾ ਆਪਣੇ ਘਰੇ ਡਿੱਗ ਜਾਂਦਾ?
ਇਹ ਤਾਂ ਗੱਲ ਤੇਰੀ ਜਾਇਜ਼ ਹੈ।
ਇਸੇ ਚੱਕਰ 'ਚ ਤੁਸੀਂ ਜੱਟ ਮਰ ਗਏ। ਆ ਵੇਖ ਲੈ ਚਾਚਾ, ਆਹ ਜਦੋਂ ਨਾ ਆ ਵੱਡੇ ਚਾਚੇ ਹੋਰੀਂ ਵਾਹੀ ਕਰਦੇ ਹੁੰਦੇ ਸੀਗੇ, ਉਦੋਂ ਵੇਖ ਲਾ ਸਾਰਾ ਕੁਝ ਸਾਦਾ ਸੀ, ਪੈਸੇ ਵੀ ਵਾਧੂ ਬਚਦੇ ਸੀ, ਫਸਲ ਵੀ ਵਾਧੂ ਹੁੰਦੀ ਸੀ। ਆ ਅੱਜ ਕੱਲ ਤੁਹਾਡੀ ਪੀੜ੍ਹੀ ਜਿਹੜੀ ਨਵੀਂ ਆ ਗਈ ਆਪਣੇ ਵਾਲੀ, ਇਹਨੇ ਤਾਂ ਬੇੜਾ ਹੀ ਗਰਕ ਕਰਤਾ। ਜਿਹਦੇ ਕੋਲੇ 2 ਕਿੱਲੇ ਆ, ਉਹ ਵੀ ਟਰੈਕਟਰ ਟੈਂਪ ਲਵਾਈ ਫਿਰਦਾ, ਟਰੈਕਟਰ ਰੱਖੀ ਬੈਠਾ।
ਇਹ ਤਾਂ ਗੱਲ ਹੈ।
ਪਹਿਲਾਂ ਲੋਕੀ 2 ਕਿੱਲੇ ਵਾਲੇ ਕਿੱਥੇ ਹੁੰਦੇ ਸੀ ਟਰੈਕਟਰ?
ਹਾਂ।
ਹੈਂ, ਵਾਹੀ ਵੂਹੀ ਕਿਰਾਏ ਕਰੂਏ ਤੇ ਕਰਾਈ ਕਰੂਈ ਜਾਂਦੇ ਹੁੰਦੇ ਸੀਗੇ, ਹੈਂ? ਤੇ ਬੇੜਾ ਹੀ ਬਹਾਤਾ ਜਮਾਂ ਤੁਸੀਂ ਤਾਂ ਯਾਰ, ਹੈਂ?
ਇਹ ਤਾਂ ਗੱਲ ਹੈ। ਪਹਿਲਾਂ ਮੰਗਵੀਂ ਚੀਜ਼ ਵੀ ਮਿਲ ਜਾਂਦੀ ਸੀ, ਹੁਣ ਕੋਈ ਨਹੀਂ ਦਿੰਦਾ ਯਾਰ।
ਮਿਲ ਜਾਂਦੀ ਸੀ, ਹੁਣ ਨਹੀਂ ਕੋਈ ਦਿੰਦਾ। ਹੁਣ ਤਾਂ ਅਗਲਾ ਕਹਿੰਦਾ ਯਾਰ ਉਹ ਨਟ ਖੋਲ੍ਹੇ ਪਏ ਆ, ਧੋ ਕੇ ਲਾਈ ਪਈ ਅੰਦਰ। ਵੇਖ ਲੈ ਚਾਚਾ, ਇਹੀ ਜੇ ਤੁਸੀਂ ਵਿਆਹ ਸਾਦੇ ਰੱਖੋ, ਸਾਦੇ ਕਰੋ, ਭੋਗ ਸਾਦੇ ਕਰੋ, ਆਪਾਂ ਨੂੰ ਵੀ ਕੁਛ ਬਚੇ, ਹੈਂ? ਇਹੀ ਤਾਂ ਬਚਣ ਨਹੀਂ ਦਿੰਦਾ। ਹੈਂ? ਵਿਆਹ ਆ ਵੇਖ ਲੈ, ਹੁਣ ਅੱਜ ਕੱਲ ਤਾਂ ਸਾਏ ਚਿੱਠੀਆਂ ਚੱਲ ਪਈਆਂ। ਹੈਂ? ਪਹਿਲਾਂ ਕਿਹੜੀਆਂ ਸਾਏ ਚਿੱਠੀਆਂ ਹੁੰਦੀਆਂ ਸੀ? ਤੂੰ ਮੈਨੂੰ ਦੱਸ।
ਗੱਲ ਸਹੀ ਹੈ ਤੇਰੀ, ਜੇ ਬੰਦਾ ਸਾਡਾ ਕੋਈ ਸੋਚਦਾ ਵੀ ਇਹਦੀ ਕੋਠੀ ਐਡੀ ਆ, ਮੈਂ ਉਹ ਤੋਂ ਵੱਡੀ ਪਾਵਾਂ।
ਹਾਂ। ਓਹੋ, ਵੱਧ ਵੱਧ ਕੇ ਭਰਾਵਾ, ਵੱਧ ਵੱਧ ਕੇ ਫਾਹਾ ਲੈਂਦੇ ਆ।
ਹਾਂ।
ਹੈਂ? ਆਪਦਾ ਚਾਦਰ ਵੇਖ ਕੇ ਪੈਰ ਪਸਾਰੋ।
ਗੱਲ ਸਹੀ ਹੈ।
ਜ਼ਰੂਰੀ ਬਾਹਰ ਕੱਢਣੇ, ਅੱਗੇ ਠੰਡ ਆ ਗਈ।
ਸਹੀ ਗੱਲ ਆ।
ਹੈਂ?
ਸਹੀ ਗੱਲ। ਫਿਰ ਇਹਦਾ ਹੱਲ ਦੁੱਲਿਆ ਕੋਈ?
ਹੱਲ ਹੈਗਾ ਚਾਚਾ।
ਦੱਸ।
ਹੱਲ ਇਹਦਾ ਹੈਗਾ, ਤੂੰ ਮੰਨਣਾ ਨਹੀਂ।
ਯਾਰ, ਮੈਨੂੰ ਹੁਣ ਤੇਰੀ ਮੰਨਣੀ ਪੈਣੀ ਆ, ਮੇਰੇ ਕੋਲ ਹੁਣ ਕੋਈ ਹੱਲ ਹੀ ਹੈ ਨਹੀਂ ਹੋਰ ਯਾਰ।
ਵੇਖ ਲੈ ਕਿੰਨਾ।
ਆੜ੍ਹਤੀਏ।